ਸਾਰਾ ਯੂਰਪ ਨੰਗਾ ਹੋ ਗਿਆ, ਅਮਰੀਕਾ, ਕੈਨੇਡਾ ਨੰਗਾ ਹੋ ਗਿਆ, ਅਰਧ ਨਗਨ ਇਸਤਰੀਆਂ ਘੁੰਮਦੀਆਂ ਨੇ। ਸਰੀਰ ਦੀ ਨੁਮਾਇਸ਼ ਕਰਨੀ ਹੈ, ਪ੍ਰਦਰਸ਼ਨੀ ਕਰਨੀ ਹੈ, ਜਗਤ ਦੇਖੇ, ਦੁਨੀਆ ਦੇਖੇ। ਰੰਨਾਂ ਹੋਈਆਂ ਬੋਦੀਆਂ, ਪੁਰਖ ਹੋਏ ਸਯਾਦ। ਜਿਹੜੇ ਪਰਸ਼ੀਅਨ ਜਾਣਦੇ ਨੇ, ਉਹਨਾਂ ਨੂੰ ਪਤਾ ਹੋਵੇਗਾ ਸਯਾਦ ਦਾ ਅਰਥ ਕੀ ਹੈ। ਸਯਾਦ ਸ਼ਿਕਾਰੀ। ਤੇ ਪੁਰਸ਼ ਜਿਹੜੇ ਨੇ ਉਹ ਸ਼ਿਕਾਰੀ ਨੇ, ਉਹ ਇਸ ਤਰ੍ਹਾਂ ਦੀ ਤਲਾਸ਼ ਵਿੱਚ ਨੇ ਦੇਖਣ ਦੀ। ਇੱਕ ਅਰਧ ਨਗਨ ਹੋ ਕੇ ਵਿਚਰਦੀ ਹੈ ਜਾਂ ਨਗਨ ਹੋ ਕੇ ਵਿਚਰਦੀ ਹੈ, ਤੇ ਪੁਰਸ਼ ਦੀ ਬਿਰਤੀ ਸ਼ਿਕਾਰੀ ਹੋ ਗਈ, ਉਹ ਦੇਖਣਾ ਚਾਹੁੰਦਾ ਹੈ। ਇਸ ਤਰ੍ਹਾਂ ਦੀ ਸਰੀਰਕ ਤਲ ਤੇ ਹੀ ਜ਼ਿੰਦਗੀ ਦੋਹਾਂ ਇਸਤਰੀ ਤੇ ਪੁਰਸ਼ ਦੀ ਰੁਕ ਕੇ ਰਹਿ ਗਈ ਹੈ। ਘਰ ਦੇ ਵਿੱਚ ਜਿੰਨ ਭੂਤ ਨਹੀਂ ਪੈਦਾ ਹੋਣਗੇ ਤੇ ਕੌਣ ਹੋਣਗੇ? ਨਾ ਕੋਈ ਪਾਠ, ਨਾ ਕੋਈ ਪੂਜਾ, ਨਾ ਕੋਈ ਜਪ ਤਪ, ਕੁਝ ਵੀ ਨਹੀਂ। ਔਰ ਭਗਤ ਕਬੀਰ ਕਹਿੰਦੇ ਨੇ, ਜਿੱਥੇ ਜਪ ਤਪ ਨਹੀਂ, ਪਰਮਾਤਮਾ ਦਾ ਨਾਂ ਨਹੀਂ, ਤੇ ਕਦੀ ਪਰਮਾਤਮਾ ਦੇ ਪਿਆਰੇ ਜਾਂਦੇ ਨੇ, ਮਤ ਸਮਝੋ ਉਸ ਘਰ ਦੇ।